ਪ੍ਰਸਿੱਧ punjab ਦਾ ਉਹ ਬਾਡੀ ਬਿਲਡਰ ਜਿਹੜਾ ਇਸ ਗੱਲ ਤੋਂ ਵੀ ਪ੍ਰਸਿੱਧ ਸੀ ਕਿ ਉਹ ਵੈਜੀਟੇਬਲ ਬਾਡੀ ਬਿਲਡਰ ਹੈ, ਮਤਲਬ ਨਾਨ ਵੈਜ ਨਹੀਂ ਖਾਂਦਾ, ਉਸ ਦਾ ਅਚਾਨਕ ਦੇਹਾਂਤ ਹੋ ਜਾਣਾ ਇੱਕ ਵਾਰ ਫੇਰ punjab ਨੂੰ ਹਲੂਣ ਕੇ ਰੱਖ ਗਿਆ। ਅੰਮ੍ਰਿਤਸਰ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਕਹਿੰਦੇ ਕਿ ਆਪਰੇਸ਼ਨ ਕਰਨਾ ਪੈ ਰਿਹਾ। ਆਪਰੇਸ਼ਨ ਕਰਦਿਆਂ ਕਰਦਿਆਂ ਮੋਢੇ ਨਸ ਦੇ ਆਪਰੇਸ਼ਨ ਦੇ ਦਰਮਿਆਨ ਹੀ ਕਹਿੰਦੇ ਕਿ ਇੱਕ ਨਹੀਂ ਦੋ ਹਾਰਟ ਅਟੈਕ ਆਉਂਦੇ ਨੇ, ਜਿਹਦੇ ਨਾਲ ਮੌਤ ਹੋ ਗਈ। ਲਗਾਤਾਰ ਕੁਝ ਅਜਿਹੇ ਨਾਮ ਜਿਹੜੇ ਪ੍ਰਸਿੱਧ, ਪ੍ਰਚਲਿਤ, ਪ੍ਰਮਾਣਿਤ ਹੈ ਨਾ, ਉਹ ਨਾਮ ਹੋਣ, ਜਦੋਂ ਉਹ ਇਸ ਧਰਤੀ ਤੋਂ ਜਾਂਦੇ ਨੇ ਤਾਂ ਕਈਆਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ। ਲਗਾਤਾਰ ਅਜਿਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ। punjab ਦੀਆਂ ਸੜਕਾਂ ਉੱਤੇ ਕਹਿੰਦੇ ਵਾਹਨ ਚਲਾਉਣਾ ਹੁਣ ਸੁਰੱਖਿਅਤ ਨਹੀਂ ਰਿਹਾ। ਸਾਲ 2023 ਦੇ ਦੌਰਾਨ ਕੁੱਲ 6276 ਸੜਕ ਹਾਦਸੇ ਹੋਏ। ਬੱਚਿਆਂ ਦੇ ਬੈਠਣ ਦੇ ਲਈ ਬੱਸ ਦੇ ਵਿੱਚ ਸਹੀ ਪ੍ਰਬੰਧ ਹੈ? ਉਹਨਾਂ ਦੀਆਂ ਖਿੜਕੀਆਂ, ਉਹਨਾਂ ਦਾ ਜਿਹੜੇ ਹੈਲਪਰ ਨੇ ਉਹ ਸਹੀ ਹੈ? ਡਰਾਈਵਰ ਕੁਛ ਨਸ਼ਾ ਪੱਤਾ ਤਾਂ ਨਹੀਂ ਕਰਦਾ? ਕਈ ਤਾਂ ਪਤਾ ਨਹੀਂ ਕਿੰਨੇ ਕਿੰਨੇ ਸਾਲ ਪੁਰਾਣੀਆਂ ਹੁੰਦੀਆਂ ਨੇ, ਐਂ ਚੱਲੀ ਜਾਂਦੀਆਂ ਨੇ, ਸੈਟਿੰਗਾਂ ਹੁੰਦੀਆਂ ਨੇ, ਸਾਰਾ ਕੁਛ। ਰਾਜਨੀਤਿਕ ਧਿਰਾਂ ਦਾ, ਵੱਡੇ ਕਾਰੋਬਾਰੀਆਂ ਦੇ ਸਕੂਲ ਹੁੰਦੇ ਨੇ, ਕੋਈ ਉਹਨਾਂ ਦੀਆਂ ਬੱਸਾਂ ਕੰਨੀ ਦੇਖਦਾ ਵੀ ਨਹੀਂ। 899 ਸਕੂਲ ਵਾਹਨਾਂ ਦੀ ਚੈਕਿੰਗ ਹੋਈ, 276 ਸਕੂਲ ਵਾਹਨਾਂ ਦੇ ਵਿੱਚ ਬੇਅੰਤ ਖਾਮੀਆਂ ਮਿਲੀਆਂ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਰਾਜਵੀਰ ਜਵੰਦਾ ਤੋਂ ਬਾਅਦ ਹੁਣ ਵਰਿੰਦਰ ਘੁੰਮਣ, ਇਹ ਵਾਪਰ ਕੀ ਰਿਹਾ? ਇਹ ਕਈ ਵਾਰ ਸਮਝ ਤੋਂ ਪਰੇ ਹੋ ਜਾਂਦਾ ਹੈ ਕਿ ਲਗਾਤਾਰ ਜੋ ਵਾਪਰ ਰਿਹਾ ਹੈ ਉਹ ਠੀਕ ਨਹੀਂ ਹੈ। ਰਾਜਵੀਰ ਜਵੰਦਾ ਦਾ ਕੱਲ੍ਹ ਜਦੋਂ ਸ਼ਾਮ ਨੂੰ ਉਹਦੇ ਪਿੰਡ ਪੌਨਾ 'ਚ ਅੰਤਮ ਸੰਸਕਾਰ, ਉਹਦੀ ਦੇਹ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਸੀ, ਉਸ ਦੇ ਦਰਮਿਆਨ ਹੀ ਇਹ ਖਬਰ ਸਾਹਮਣੇ ਆ ਗਈ ਕਿ ਬਹੁਤ ਵੱਡਾ ਪ੍ਰਸਿੱਧ punjab ਦਾ ਉਹ ਬਾਡੀ ਬਿਲਡਰ ਜਿਹੜਾ ਇਸ ਗੱਲ ਤੋਂ ਵੀ ਪ੍ਰਸਿੱਧ ਸੀ ਕਿ ਉਹ ਵੈਜੀਟੇਬਲ ਬਾਡੀ ਬਿਲਡਰ ਹੈ, ਮਤਲਬ ਨਾਨ ਵੈਜ ਨਹੀਂ ਖਾਂਦਾ, ਉਸ ਦਾ ਅਚਾਨਕ ਦੇਹਾਂਤ ਹੋ ਜਾਣਾ ਇੱਕ ਵਾਰ ਫੇਰ punjab ਨੂੰ ਹਲੂਣ ਕੇ ਰੱਖ ਗਿਆ। ਵਰਿੰਦਰ ਘੁੰਮਣ 42-43 ਸਾਲ ਦੀ ਉਮਰ ਹੈ, ਨਾਮਵਰ ਬਾਡੀ ਬਿਲਡਰ ਵੀ ਹੈ ਤੇ ਕਲਾਕਾਰ ਵੀ ਹੈ। ਵੱਡਾ ਐਕਟਰਾਂ ਦੇ ਵਿੱਚ ਵੀ ਉਹਦਾ ਨਾਮ ਸ਼ੁਮਾਰ ਹੈ, ਕਿਉਂਕਿ ਉਸਨੇ punjabi ਫਿਲਮਾਂ ਹੀ ਨਹੀਂ ਕੀਤੀਆਂ, ਬਾਲੀਵੁੱਡ ਦੀਆਂ ਫਿਲਮਾਂ ਸਲਮਾਨ ਖਾਨ ਦੇ ਨਾਲ ਟਾਈਗਰ 3 ਦੇ ਲਈ ਵੀ ਵਰਿੰਦਰ ਘੁੰਮਣ ਜਾਣਿਆ ਜਾਂਦਾ ਹੈ।
ਉਹ ਆਪਣੇ ਜਲੰਧਰ ਦੇ ਵਿੱਚ ਇੱਕ ਜਿੰਮ 'ਚ ਐਕਸਰਸਾਈਜ਼ ਕਰ ਰਿਹਾ ਹੁੰਦਾ ਤੇ ਐਕਸਰਸਾਈਜ਼ ਕਰਦਿਆਂ ਉਹਨੂੰ ਲੱਗਦਾ ਕਿ ਮੇਰੇ ਮੋਢੇ ਦੀ ਨਸ ਦੇ ਵਿੱਚ ਕੋਈ ਦਰਦ ਉੱਠਿਆ ਜਾਂ ਨਸ ਦਬ ਗਈ ਹੈ, ਤੇ ਉਹ ਪੀੜ ਵੱਧਦੀ ਹੈ ਤੇ ਹਸਪਤਾਲ ਲਿਜਾਇਆ ਜਾਂਦਾ ਜਾਂ ਜਾਂਦੇ ਆ। ਉੱਥੇ ਡਾਕਟਰ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ, ਮਤਲਬ ਮਾਮਲਾ ਸੀਰੀਅਸ ਹੈ। ਅੰਮ੍ਰਿਤਸਰ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਕਹਿੰਦੇ ਕਿ ਆਪਰੇਸ਼ਨ ਕਰਨਾ ਪੈ ਰਿਹਾ। ਆਪਰੇਸ਼ਨ ਕਰਦਿਆਂ ਕਰਦਿਆਂ ਮੋਢੇ ਨਸ ਦੇ ਆਪਰੇਸ਼ਨ ਦੇ ਦਰਮਿਆਨ ਹੀ ਕਹਿੰਦੇ ਕਿ ਇੱਕ ਨਹੀਂ ਦੋ ਹਾਰਟ ਅਟੈਕ ਆਉਂਦੇ ਨੇ, ਜਿਹਦੇ ਨਾਲ ਮੌਤ ਹੋ ਗਈ। ਤੇ ਇੱਕ ਵਾਰ ਫਿਰ ਇਹ ਝਟਕਾ ਜੀ ਵੱਡਾ ਉਹਨਾਂ ਦੇ ਚਾਹਣ ਵਾਲਿਆਂ ਨੂੰ, ਕਿਉਂਕਿ ਵੱਡੀ ਗਿਣਤੀ 'ਚ ਉਹਦੇ ਪ੍ਰਸ਼ੰਸਕ ਨੇ, ਉਹਦੇ ਫੈਨ ਨੇ। 2027 ਦੇ ਵਿੱਚ ਉਹ ਵਿਧਾਨ ਸਭਾ ਚੋਣ ਲੜਨ ਦੀ ਵੀ ਤਿਆਰੀ ਕਰ ਰਿਹਾ ਸੀ। ਕਿਸੇ ਸਮੇਂ ਉਹ ਕ੍ਰਿਕਟਰ ਬਣਨਾ ਚਾਹੁੰਦਾ ਸੀ ਤੇ ਪਰ ਬੋਡੀ ਬਿਲਡਰ ਬਣ ਗਿਆ। ਕਹਿੰਦੇ ਜੀ ਦਾ ਹੀ ਮੈਨ ਆਫ ਇੰਡੀਆ ਨਾਮ ਮਿਲਿਆ ਸੀ ਉਹਨੂੰ। ਸਲਮਾਨ ਸੰਗ ਫਿਲਮਾਂ ਵੀ ਕੀਤੀਆਂ, ਮਿਸਟਰ ਇੰਡੀਆ ਦਾ ਖਿਤਾਬ ਜਿੱਤ ਚੁੱਕਿਆ ਸੀ। Punjab 'ਚ ਫੇਮਸ ਵੈਜੀਟੇਬਲ ਬੋਡੀ ਬਿਲਡਰ ਤੇ ਐਕਟਰ ਵਰਿੰਦਰ ਘੁੰਮਣ, 43 ਸਾਲ ਦੀ ਉਮਰ ਦੇ ਵਿੱਚ ਕਹਿੰਦੇ ਉਹਦਾ ਦੇਹਾਂਤ ਹੋਇਆ। ਹਸਪਤਾਲ 'ਚ ਆਪਰੇਸ਼ਨ ਦੇ ਦੌਰਾਨ ਦੋ ਹਾਰਟ ਅਟੈਕ ਆਏ, ਜਿਸ ਨੇ ਉਸ ਦੀ ਜਾਨ ਲੈ ਲਈ। ਬੋਡੀ ਬਿਲਡਰ ਤੋਂ ਇਲਾਵਾ ਵਰਿੰਦਰ ਨੇ ਫਿਲਮ ਇੰਡਸਟਰੀ ਦੇ ਵਿੱਚ ਵੀ ਵੱਡਾ ਨਾਮਣਾ ਖੱਟਿਆ। ਉਹ ਪੰਜਾਬੀ ਫਿਲਮਾਂ ਦੇ ਨਾਲ ਨਾਲ ਬਾਲੀਵੁੱਡ ਦੀਆਂ ਟਾਈਗਰ 3 ਵਰਗੀਆਂ ਸਲਮਾਨ ਖਾਨ ਦੇ ਨਾਲ ਫਿਲਮਾਂ 'ਚ ਵੀ ਨਜ਼ਰ ਆਇਆ। ਗੱਡੀਆਂ ਦੇ ਨਾਲ ਨਾਲ ਟੈਟੂ ਬਣਾਉਣ ਦਾ ਵੀ ਉਹਨੂੰ ਸ਼ੌਂਕ ਸੀ। ਘੁੰਮਣ ਸਕੂਲ ਦੇ ਦਿਨਾਂ ਤੋਂ ਹੀ ਲੰਮੀ ਕੱਦ ਕਾਠੀ ਦੇ ਕਰਕੇ ਕ੍ਰਿਕਟਰ ਬਣਨ ਦੀ ਉਹਨੇ ਕਹਿੰਦੇ ਇਰਾਦਾ ਪਾਲ ਲਿਆ ਸੀ। ਸਕੂਲ ਟੀਮ 'ਚ ਬਤੌਰ ਫਾਸਟ ਬੋਲਰ ਖੇਡਣ ਵੀ ਲੱਗਿਆ। ਪਿਤਾ ਨੂੰ ਕ੍ਰਿਕਟਰ ਬਣਨਾ ਪਸੰਦ ਨਹੀਂ ਸੀ। ਉਹਨਾਂ ਨੇ ਘੁੰਮਣ ਨੂੰ ਐਥਲੀਟ ਦੇ ਵਿੱਚ ਭੇਜ ਦਿੱਤਾ ਤਾਂ ਕਿ ਉਹ ਪੁਲਿਸ 'ਚ ਭਰਤੀ ਹੋ ਸਕੇ। ਮਾਂ ਪਿਓ ਦੀ ਤਾਂ ਇਹੀ ਹੁੰਦੀ ਹੈ ਕਿ ਨੌਕਰੀ ਨੁਕਰੀ ਪੱਕੀ ਹੋ ਜਾਵੇ ਕਿਸੇ ਤਰ੍ਹਾਂ। ਨੀਤੀ ਨੂੰ ਕੁਝ ਹੋਰ ਮਨਜ਼ੂਰ ਸੀ। ਘੁੰਮਣ ਨੇ ਨਾ ਤਾਂ ਕ੍ਰਿਕਟਰ ਬਣਿਆ ਤੇ ਨਾ ਹੀ ਐਥਲੀਟ, ਉਹ ਬੋਡੀ ਬਿਲਡਰ ਦੇ ਵਾਲੇ ਪਾਸੇ ਚਲਾ ਗਿਆ। ਇੰਟਰਨੈਸ਼ਨਲ ਲੈਵਲ ਤੇ ਭਾਰਤ ਦਾ ਨਾਮ ਰੋਸ਼ਨ ਕੀਤਾ। ਗੁਰਦਾਸਪੁਰ 'ਚ ਜਨਮਿਆ ਸੀ, ਜਲੰਧਰ 'ਚ ਆ ਕੇ ਪਲਿਆ ਬੜ੍ਹਿਆ। ਵਰਿੰਦਰ ਘੁੰਮਣ ਦਾ ਜਨਮ 28 ਦਸੰਬਰ 1982 ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਤਲਵੰਡੀ ਵਿਖੇ ਹੋਇਆ। ਮੁੱਢਲੀ ਸਿੱਖਿਆ ਉੱਥੋਂ ਹੀ ਲਈ ਤੇ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਜਲੰਧਰ 'ਚ ਸ਼ਿਫਟ ਹੋ ਗਿਆ। ਉਹਨਾਂ ਨੇ ਹਾਇਰ ਐਜੂਕੇਸ਼ਨ ਜਲੰਧਰ ਦੇ ਲਾਲਪੁਰਾ ਖਾਲਸਾ ਕਾਲਜ ਤੋਂ ਲਈ। ਉਹਨਾਂ ਨੇ MBA ਤੋਂ ਬਾਅਦ ਮੁੰਬਈ ਦੇ ਵਿੱਚ ਡਾਂਸ ਤੇ ਐਕਟਿੰਗ ਦਾ ਕੋਰਸ ਵੀ ਕੀਤਾ। ਕਈ ਤਰ੍ਹਾਂ ਦੇ ਟੈਟੂ ਬਣਾਉਣ ਦਾ ਉਹਨੂੰ ਸ਼ੌਂਕ ਸੀਗਾ। ਫਿਲਮੀ ਸਫ਼ਰ ਵੀ ਕਾਫੀ ਯਾਦਗਾਰ ਰਿਹਾ ਉਹਦਾ ਤੇ 1 ਮਿਲੀਅਨ ਤੋਂ ਵੱਧ ਇੰਸਟਾਗ੍ਰਾਮ ਤੇ ਉਹਦੇ ਫਾਲੋਅਰ ਨੇ, ਫੇਸਬੁੱਕ ਤੇ 12 ਲੱਖ ਤੋਂ ਵੱਧ ਨੇ, ਯੂਟਿਊਬਰ ਦੇ ਉੱਤੇ ਵੀ 2 ਲੱਖ ਤੋਂ ਵੱਧ ਉਹਦੇ ਫਾਲੋਅਰ ਨੇ। ਕਾਰਾਂ ਦੀਆਂ ਕਲੈਕਸ਼ਨ ਕਰਨ ਦਾ ਉਹਨੂੰ ਸ਼ੌਂਕ ਸੀ। ਇੱਕ ਬੇਟੀ ਤੇ ਦੋ ਬੇਟਿਆਂ ਦਾ ਉਹ ਬਾਪ ਸੀ। 2009 ਚ ਉਹ ਮਿਸਟਰ ਇੰਡੀਆ ਵੀ ਚੁਣਿਆ ਗਿਆ।
ਤੇ ਇਹ ਪੀੜ ਜਿਹੜੀ ਮਤਲਬ ਪੰਜਾਬ ਹੰਢਾ ਰਿਹਾ ਹੈ, ਪ੍ਰਸ਼ੰਸਕ ਹੰਢਾ ਰਹੇ ਨੇ, ਉਹਨਾਂ ਲਈ ਇਹ ਵੱਡੀ ਹੈ, ਕਿਉਂਕਿ ਸਮਝ ਤੋਂ ਪਰੇ ਹੋ ਜਾਂਦਾ ਕਈ ਵਾਰ। ਲਗਾਤਾਰ ਕੁਝ ਅਜਿਹੇ ਨਾਮ ਜਿਹੜੇ ਪ੍ਰਸਿੱਧ, ਪ੍ਰਚਲਿਤ, ਪ੍ਰਮਾਣਿਤ ਹੈ ਨਾ, ਉਹ ਨਾਮ ਹੋਣ, ਜਦੋਂ ਉਹ ਇਸ ਧਰਤੀ ਤੋਂ ਜਾਂਦੇ ਨੇ ਤਾਂ ਕਈਆਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ। ਲਗਾਤਾਰ ਅਜਿਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ। ਰਾਜਵੀਰ ਜਵੰਦਾ, ਉਹ ਤੋਂ ਬਾਅਦ ਆਪਾਂ ਬੋਡੀ ਬਿਲਡਰ ਦੀ ਗੱਲ ਕਰ ਰਹੇ ਹਾਂ, ਵਰਿੰਦਰ ਘੁੰਮਣ ਦੀ, ਹੈ ਨਾ। ਇਹ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਨਾ ਹੋਰ ਕਈ ਨਾਮ ਇਸ ਦੌਰਾਨ ਸਾਹਮਣੇ ਆਉਂਦੇ ਰਹੇ ਨੇ, ਜਿਨ੍ਹਾਂ 'ਚ ਕਰਮਜੀਤ ਬੱਗਾ ਬਾਈ ਸਾਡਾ ਇੱਥੋਂ ਮੋਹਾਲੀ ਖਰੜ ਖੇਤਰ ਤੋਂ ਜਿਹੜਾ ਪ੍ਰਸਿੱਧ ਅਲਗੋਜ਼ਾ ਵਾਦਕ ਸੀਗਾ, ਉਹ ਸਾਡਾ ਸਾਥੀ, ਉਹ ਤੁਰ ਗਿਆ। ਫਿਰ ਇਸ ਤੋਂ ਪਹਿਲਾਂ ਜਸਵਿੰਦਰ ਭੱਲਾ ਹੋਰੀ, ਫਿਰ ਚਰਨਜੀਤ ਅਹੂਜਾ ਸਾਹਿਬ, ਹੈ ਨਾ। ਕਿੰਨੇ ਹੀ ਇਹ ਨਾਮ ਨੇ ਅਜਿਹੇ ਜਿਹੜੇ ਇੰਜ ਗਾਹੇ ਬਗਾਹੇ ਲਗਾਤਾਰਤਾ ਦੇ ਵਿੱਚ ਜਾਂਦੇ ਰਹੇ ਤੇ ਇੱਕ ਝਟਕੇ ਆਉਂਦੇ ਰਹੇ ਕਿ ਇਹ ਕੀ ਹੈ। ਸੋ ਕਾਫੀ ਦੁੱਖ ਦੇ ਮਾਹੌਲ ਚੋਂ ਪੰਜਾਬ, ਫੈਨ ਜਿਹੜੇ ਇਹਨਾਂ ਦੇ ਹੈਗੇ, ਉਹ ਸਾਰੇ ਲੰਘ ਰਹੇ ਆ। ਰਾਜਵੀਰ ਜਵੰਦਾ ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਆਪਾਂ ਉਹਦੇ ਹਵਾਲੇ ਨਾਲ ਕੁਝ ਅਵਾਰਾ ਪਸ਼ੂਆਂ ਦੇ ਰਾਹੀਂ ਹੋਣ ਵਾਲੇ ਹਾਦਸੇ ਜਾਂ ਗਾਹੇ ਬਗਾਹੇ ਮੁਲਕ ਦੇ ਵਿੱਚ ਇੰਸ਼ੋਰੈਂਸ ਦੇ ਹਵਾਲੇ ਨਾਲ, ਕਲੇਮ ਦੇ ਹਵਾਲੇ ਨਾਲ ਆਪਾਂ ਕੁਝ ਗੱਲਾਂ ਕੀਤੀਆਂ। ਅੱਜ ਮੈਂ ਜਿਹੜੀ ਰਿਪੋਰਟ ਸਾਂਝੀ ਕਰਨ ਲੱਗਿਆ, ਬਹੁਤ ਗੰਭੀਰ ਹੈ, ਖਾਸ ਕਰਕੇ ਵਾਹਨ ਚਾਲਕਾਂ ਦੇ ਲਈ, ਜਾਂ ਅਸੀਂ ਆਪਣੇ ਬੱਚਿਆਂ ਨੂੰ ਜਿਹੜੀਆਂ ਜਨਮ ਦਿਨ, ਵਿਆਹ ਵਰ੍ਹੇਗੰਢ ਜਾਂ ਜਬਰੀ ਉਹ ਹਜੇ 16 ਸਾਲ ਦੇ ਨੇ ਕਿ 17 ਸਾਲ ਦੇ ਨੇ, ਧੱਕੇ ਨਾਲ ਮਾਪਿਆਂ ਤੋਂ ਗੱਡੀਆਂ ਲੈਂਦੇ ਨੇ, ਉਹਨਾਂ ਦੇ ਲਈ ਇਹ ਰਿਪੋਰਟ ਹੈ। ਰਿਪੋਰਟ ਫਿਕਰ ਪੈਦਾ ਕਰਦੀ ਹੈ। ਆਪਣੇ ਬੱਚਿਆਂ ਨੂੰ ਜੇ ਤੁਸੀਂ ਪਿਆਰ ਕਰਦੇ ਹੋ ਤਾਂ ਉਹਦਾ ਮਤਲਬ ਇਹ ਨਹੀਂਗਾ ਕਿ ਉਹਨਾਂ ਦਾ ਹੱਲ ਗੱਡੀਆਂ ਦੀਆਂ ਕੁੰਜੀਆਂ ਉਹਨਾਂ ਦੇ ਹੱਥ ਫੜਾਉਣੀਆਂ ਹੀ ਨੇ। ਰਿਪੋਰਟ ਦੇ ਉੱਤੇ ਗੌਰ ਕਰਿਓ। ਸਾਵਧਾਨ। ਸੜਕਾਂ ਅਸੁਰੱਖਿਅਤ ਨੇ। ਹਾਦਸਿਆਂ ਦੇ ਵਿੱਚ 78% ਲੋਕਾਂ ਦੀ ਜਾਨ ਗਈ ਹੈ। ਜਿਹੜੇ ਸੜਕ ਹਾਦਸੇ ਨੇ, ਉਹਨਾਂ ਦੇ ਵਿੱਚ ਜੇ 100 ਸੜਕ ਹਾਦਸੇ ਹੋਏ ਨੇ ਤਾਂ 78 ਦੇ ਵਿੱਚ ਲੋਕਾਂ ਦੀ ਜਾਨ ਗਈ ਹੈ। NCRB ਦੀ ਰਿਪੋਰਟ 'ਚ ਖੁਲਾਸਾ ਹੋਇਆ ਕਿ ਅੰਮ੍ਰਿਤਸਰ, ਲੁਧਿਆਣਾ 'ਚ ਸਥਿਤੀ ਸਭ ਤੋਂ ਗੰਭੀਰ ਹੈ। ਮੈਂ ਪੰਜਾਬ ਦੇ ਹਵਾਲੇ ਨਾਲ ਗੱਲ ਕਰ ਰਿਹਾ। NCRB ਦੀ ਰਿਪੋਰਟ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਤੇ ਲੁਧਿਆਣਾ ਸੜਕ ਹਾਦਸਿਆਂ ਦੇ ਵਿੱਚ ਸਭ ਤੋਂ ਮੋਹਰੀ ਹੈ। ਸਥਿਤੀ ਕਾਫੀ ਗੰਭੀਰ ਹੈ। ਸਾਲ 2022 ਦੇ ਮੁਕਾਬਲੇ ਸਾਲ 2023 ਦੇ ਵਿੱਚ ਮੌਤ ਦਰ ਦੇ ਵਿੱਚ ਵਾਧਾ ਹੋਇਆ। ਪੰਜਾਬ ਦੀਆਂ ਸੜਕਾਂ ਉੱਤੇ ਕਹਿੰਦੇ ਵਾਹਨ ਚਲਾਉਣਾ ਹੁਣ ਸੁਰੱਖਿਅਤ ਨਹੀਂ ਰਿਹਾ। ਸਾਲ 2023 ਦੇ ਦੌਰਾਨ ਸੜਕ ਹਾਦਸਿਆਂ ਦੇ ਵਿੱਚ 78.2% ਦਾ ਵਾਧਾ ਹੋਇਆ। ਜਾਨ ਜਾਣ ਦੀ ਜਿਹੜੀ ਮੌਤ ਦਰ ਹੈ ਸੜਕ ਹਾਦਸਿਆਂ ਵਿੱਚ, 78.2% ਦੀ ਪਿਛਲਿਆਂ ਦੇ ਮੁਕਾਬਲੇ ਹੋ ਗਈ ਹੈ ਮਤਲਬ।
ਅੰਮ੍ਰਿਤਸਰ ਤੇ ਲੁਧਿਆਣਾ 'ਚ ਸਥਿਤੀ ਕਾਫੀ ਗੰਭੀਰ ਹੈ। ਨਾਲ ਹੀ ਸਾਲ 2022 ਦੇ ਮੁਕਾਬਲੇ ਸੜਕ ਹਾਦਸਿਆਂ 'ਚ ਵੀ ਵਾਧਾ ਹੋਇਆ। National Crime Records Bureau NCRB, ਇਹਦੇ ਅੰਕੜੇ ਜਿਹੜੇ ਨੇ ਉਹ ਬਹੁਤ ਫਿਕਰ ਪੈਦਾ ਕਰਦੇ ਨੇ। ਸਾਲ 2023 ਦੇ ਦੌਰਾਨ ਕੁੱਲ 6276 ਸੜਕ ਹਾਦਸੇ ਹੋਏ। ਇਹ ਸੜਕ ਹਾਦਸਿਆਂ ਦਾ ਅੰਕੜਾ, ਫਿਰ ਮੈਂ ਓਵਰਆਲ ਟ੍ਰੈਫਿਕ ਹਾਦਸੇ ਜਿਹ 'ਚ ਰੇਲ ਵੀ ਆ ਜਾਂਦੀ ਉਹਦਾ ਵੀ ਜ਼ਿਕਰ ਕਰੂੰਗਾ। ਉਹ ਕਹਿੰਦੇ ਸਾਲ 2023 ਦੇ ਦੌਰਾਨ ਕੁੱਲ 6276 ਸੜਕ ਹਾਦਸੇ ਹੋਏ, ਇਹਨਾਂ 'ਚ 4906 ਲੋਕਾਂ ਦੀ ਜਾਨ ਗਈ। ਹਾਦਸੇ 7276 ਨੇ ਸੜਕ ਹਾਦਸੇ, 6200, ਮਾਫ ਕਰਨਾ, 6276 ਨੇ ਸੜਕ ਹਾਦਸੇ ਤੇ ਜਾਨ ਜਾ ਰਹੀ ਹੈ 4906 ਲੋਕਾਂ ਦੀ, ਜੋ ਕਾਫੀ ਜ਼ਿਆਦਾ ਹੈ। ਨਾਲ ਹੀ 3305 ਲੋਕ ਜ਼ਖਮੀ ਹੋਏ ਨੇ। ਹੁਣ ਇਹਨਾਂ ਚੋਂ ਕਿੰਨੇ ਅਪਾਹਜ ਹੋ ਜਾਂਦੇ ਨੇ, ਇਹ ਆਪਣੇ ਆਪ 'ਚ ਫਿਕਰਮੰਦੀ ਵਾਲੀ ਗੱਲ ਹੈ। ਜੇਕਰ ਕੁੱਲ ਟ੍ਰੈਫਿਕ ਹਾਦਸਿਆਂ ਦੀ ਗੱਲ ਕਰੀਏ ਤਾਂ ਇਹ ਗਿਣਤੀ ਵੱਧ ਕੇ 7263 ਹੋ ਜਾਂਦੀ ਹੈ। ਸੜਕ ਹਾਦਸੇ 6276 ਨੇ, ਕੁੱਲ ਟ੍ਰੈਫਿਕ ਹਾਦਸੇ 7263 ਨੇ, 1000 ਤੋਂ ਉੱਪਰ ਲਗਭਗ ਚਲੇ ਗਏ। ਇਹ 'ਚ ਹੁਣ ਰੇਲਵੇ ਸ਼ਾਮਲ ਹੋ ਗਿਆ। ਇਹਦੇ ਵਿੱਚ 5823 ਲੋਕਾਂ ਦੀ ਮੌਤ ਹੋਈ ਹੈ। ਸੜਕ ਹਾਦਸਿਆਂ ਦੇ ਵਿੱਚ 4906 ਸੀ, ਜਦੋਂ ਕੁੱਲ ਰੇਲਵੇ ਹਾਦਸੇ ਵੀ ਮਿਲਾ ਲਏ ਤਾਂ 5823, ਲਗਭਗ 1000 ਦੇ ਕਰੀਬ ਮੌਤ ਵੀ ਵੱਧ ਗਈ। 5823 ਲੋਕਾਂ ਦੀ ਮੌਤ ਹੋਈ ਹੈ, ਜਦੋਂ ਕਿ 3383 ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚ 987 ਰੇਲਵੇ ਹਾਦਸੇ ਵੀ ਸ਼ਾਮਲ ਨੇ, ਜਿਨ੍ਹਾਂ ਵਿੱਚ 917 ਲੋਕਾਂ ਦੀ ਜਾਨ ਗਈ, ਤਾਂ ਹੀ ਕੁੱਲ ਅੰਕੜਾ ਵੱਧ ਗਿਆ ਫਿਰ, ਤੇ 78 ਲੋਕ ਜ਼ਖਮੀ ਹੋਏ। ਸਾਲ 2022 ਦੇ ਮੁਕਾਬਲੇ ਸੜਕ ਹਾਦਸਿਆਂ ਵਿੱਚ ਵਾਧਾ ਹੋਇਆ। ਸਾਲ 2022 ਦੇ ਵਿੱਚ 6122 ਸੜਕ ਹਾਦਸੇ ਹੋਏ ਸੀ, ਜਿਨ੍ਹਾਂ ਦੇ ਵਿੱਚ 4688 ਲੋਕ, 4688 ਲੋਕ ਵੀ ਥੋੜ੍ਹੇ ਨਹੀਂ, ਪਰ ਅਗਲੇ ਸਾਲ ਇਹ ਗਿਣਤੀ ਵੱਧ ਕੇ 4900 ਤੋਂ ਉੱਪਰ ਚਲੀ ਗਈ ਤੇ ਕੁੱਲ ਗਿਣਤੀ ਵੱਧ ਕੇ 5800 ਤੋਂ ਉੱਪਰ ਚਲੀ ਗਈ ਤੇ 3372 ਲੋਕ ਜ਼ਖਮੀ ਹੋਏ ਸੀ ਸਾਲ 2022 ਦੇ ਵਿੱਚ। ਸਾਲ 2023 ਚ ਸੜਕ ਹਾਦਸਿਆਂ 'ਚ ਮ੍ਰਿਤੂ ਦਰ 4.65% ਵੱਧ ਗਈ ਤੇ 78% ਸੜਕ ਹਾਦਸਿਆਂ 'ਚ ਮੌਤਾਂ ਹੋਣ ਲੱਗ ਪਈਆਂ। ਲੁਧਿਆਣਾ ਤੇ ਅੰਮ੍ਰਿਤਸਰ 'ਚ ਸਭ ਤੋਂ ਵੱਧ ਹਾਦਸੇ ਹੁੰਦੇ ਨੇ, ਕਹਿੰਦੇ ਇਹ ਖੇਤਰ ਜ਼ਿਆਦਾ ਫਿਕਰਮੰਦੀ ਵਾਲਾ। ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਸਭ ਤੋਂ ਜ਼ਿਆਦਾ ਸੜਕ ਹਾਦਸੇ ਰਿਕਾਰਡ ਕੀਤੇ ਜਾ ਰਹੇ ਨੇ। ਰਿਪੋਰਟ ਅਨੁਸਾਰ 6 ਤੋਂ 9 ਵਜੇ ਦੇ ਵਿਚਾਲੇ ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸੜਕ ਹਾਦਸੇ ਰਿਕਾਰਡ ਕੀਤੇ ਗਏ, ਵਾਪਰ ਰਹੇ ਨੇ। ਸਾਲ 2023 ਚ ਇਹਨਾਂ 3 ਘੰਟਿਆਂ ਦੌਰਾਨ 6 ਤੋਂ 9 ਦੇ ਦਰਮਿਆਨ 1461 ਸੜਕ ਹਾਦਸੇ ਹੋਏ। ਇਸ ਤੋਂ ਬਾਅਦ ਦੁਪਹਿਰ ਨੂੰ 3 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਸਭ ਤੋਂ ਜ਼ਿਆਦਾ ਸੜਕ ਹਾਦਸੇ ਹੁੰਦੇ। ਦੂਏ ਨੰਬਰ ਤੇ ਪੀਕ ਤੇ ਜਿਹੜਾ ਹਾਦਸਿਆਂ ਦਾ ਟਾਈਮ ਹੈ ਉਹ ਹੈ 6 ਤੋਂ 9।
ਦਫ਼ਤਰਾਂ ਤੋਂ, ਕੰਮਾਂ ਤੋਂ ਘਰਾਂ ਨੂੰ ਮੁੜਦਿਆਂ ਅਸੀਂ ਕਾਹਲ 'ਚ ਹੁੰਦੇ ਹਾਂ। ਇਸ ਸਮੇਂ ਜਲਦਬਾਜ਼ੀ ਹੁੰਦੀ ਹੈ, ਥਕਾਵਟ ਹੁੰਦੀ ਹੈ, ਨਾਲ ਹੀ ਕਿਤੇ ਨਾ ਕਿਤੇ ਕਈਆਂ ਦਾ ਕੁਝ ਨਾ ਕੁਝ ਰੰਗ ਵਾਲਾ ਪਾਣੀ ਅੰਦਰ ਗਿਆ ਹੁੰਦਾ ਹੈ। ਬਹੁਤ ਕੁਝ ਕਾਰਨ ਬਣਦੇ ਨੇ। ਸਾਲ 2023 ਦੇ ਦੌਰਾਨ 3 ਘੰਟਿਆਂ 'ਚ 1461 ਸੜਕ ਹਾਦਸੇ ਪੰਜਾਬ 'ਚ ਹੋਏ। ਇਸ ਤੋਂ ਇਲਾਵਾ ਸ਼ਾਮੀ 3 ਤੋਂ ਲੈ ਕੇ ਸ਼ਾਮ ਦੇ 6 ਵਜੇ ਵਾਲਾ ਟਾਈਮ ਵੀ ਕਹਿੰਦੇ ਕਾਫੀ ਪੀਕ ਹੈ। ਇਹ ਦੂਜੇ ਨੰਬਰ ਤੇ ਹੈ ਸੜਕ ਹਾਦਸਿਆਂ 'ਚ, ਇਸ ਦੀ ਸੰਖਿਆ 921 ਹੈ। ਤੇਜ਼ ਰਫ਼ਤਾਰ ਕਹਿੰਦੇ ਸਭ ਤੋਂ ਵੱਧ ਲੋਕਾਂ ਦੀ ਜਾਨ ਲੈ ਰਹੀ ਹੈ। ਸਾਡਾ ਸੜਕੀ ਸਿਸਟਮ, ਸਾਡਾ ਮੋੜ ਮੂੜ ਆ ਗਏ ਜਿਹੜੇ ਉੱਥੇ, ਪੁਲਾਂ ਤੇ ਆ ਗਏ ਉੱਥੇ, ਹੈ ਨਾ, ਕਿੱਥੇ ਟੋਆ ਪੱਟਿਆ, ਕਿੱਥੇ ਕੀ ਹੈ, ਉਸੇ ਦੇ ਉੱਤੇ ਰੇਹੜਾ ਵੀ ਚੱਲਣਾ ਹੈ, ਉਸੇ ਸੜਕ ਤੇ ਸਾਈਕਲ ਵੀ ਚੱਲਣਾ ਹੈ, ਉੱਥੇ ਤੇ ਉਸੇ ਸੜਕ ਦੇ ਉੱਤੇ ਲਗਜ਼ਰੀ ਗੱਡੀਆਂ ਵੀ ਚੱਲਣੀਆਂ। ਸੋ ਇਹ ਤੇਜ਼ ਰਫ਼ਤਾਰੀ ਤੇ ਲਗਜ਼ਰੀ ਗੱਡੀਆਂ, ਹੈ ਨਾ, ਉਹ ਸਾਣ ਦੀਆਂ ਸੜਕਾਂ ਹੋਣ ਜਾਂ ਨਾ ਹੋਣ, ਪਰ ਅਸੀਂ ਜਲਦੀ ਇੰਨੀ ਹੁੰਦੀ ਹੈ ਕਿ ਅਸੀਂ ਮੌਤ ਨੂੰ ਜਾ ਮਿਲਦੇ ਹਾਂ। ਇਸ ਲਈ ਸੂਬਾ ਸਰਕਾਰ ਨੇ ਬੇਸ਼ੱਕ ਸੜਕ ਸੁਰੱਖਿਆ ਫੋਰਸ ਬਣਾ ਦਿੱਤੀ ਹੈ, ਪਰ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਇਹ ਪਹਿਲੂ ਫਿਕਰਮੰਦੀ ਪੈਦਾ ਕਰਦਾ। ਖਾਸ ਕਰਕੇ ਰਾਜਵੀਰ ਜਵੰਦਾ ਦੇ ਹਾਦਸੇ ਤੋਂ ਬਾਅਦ ਇੱਕ ਵਾਰ ਫਿਰ ਇਹ ਅੰਕੜੇ ਧਿਆਨ ਤਾਂ ਮੰਗਦੇ ਆ ਕਿ ਅਸੀਂ ਦਰੁਸਤ ਕਦੋਂ ਹੋਵਾਂਗੇ, ਸਰਕਾਰਾਂ ਸਾਡਾ ਸਿਸਟਮ ਕਦੋਂ ਦਰੁਸਤ ਕਰਨਗੀਆਂ, ਅਵਾਰਾ ਪਸ਼ੂ ਕੌਣ ਸੜਕਾਂ ਤੇ ਛੱਡਦਾ ਤੇ ਉਹਨੂੰ ਸੰਭਾਲਣ ਦੀ ਜ਼ਿੰਮੇਵਾਰੀ ਕੌਣ ਹੈ, ਉਹਨਾਂ ਦੇ ਨਾਂ ਤੇ ਟੈਕਸ ਕੌਣ ਲੈਂਦਾ ਤੇ ਫਿਰ ਵੀ ਸੰਭਾਲਦਾ ਕੌਣ ਨਹੀਂ। ਇਹ ਬਹੁਤ ਸਵਾਲ ਨੇ। ਦੂਜੇ ਪਾਸੇ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ, ਮਾਂ-ਬਾਪ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਜੇ ਅਨਮੋਲ ਖਜ਼ਾਨਾ ਹੈ ਤਾਂ ਉਹ ਔਲਾਦ ਹੁੰਦੀ ਹੈ। ਤੇ ਬੱਚਿਆਂ ਨੂੰ ਅਸੀਂ ਚੰਗੀ ਤਾਲੀਮ ਦਿਵਾਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉੱਚ ਪੱਧਰੀ ਸਿੱਖਿਆ ਹਾਸਲ ਕਰਨ, ਵੱਡੇ ਸਕੂਲਾਂ 'ਚ ਪੜ੍ਹਨ, ਚਾਹੇ ਉਹਦੇ ਲਈ ਸਾਨੂੰ ਕਰਜ਼ਾ ਲੈਣਾ ਪੈ ਜਾਵੇ। ਤੇ ਫਿਰ ਨਾਮਵਰ ਸਕੂਲਾਂ 'ਚ ਫੀਸਾਂ ਤਾਂ ਚੋਖੀਆਂ ਹੁੰਦੀਆਂ, ਬੱਚੇ ਘੰਟਾ ਬੱਧੀ ਸਫ਼ਰ ਵੀ ਕਰਦੇ ਨੇ। ਸਵੇਰੇ ਨੀਂਦ ਦੇ ਝੂਟਿਆਂ 'ਚ ਬੱਸ ਬਿਠਾ ਦਿੰਦੇ ਹਾਂ ਤੇ ਥੱਕੇ ਟੁੱਟੇ ਨਿਆਣੇ ਘਰਾਂ ਨੂੰ ਘੰਟਿਆਂ ਬੱਧੀ ਪਰਤਦੇ ਨੇ। ਇੰਨਾ ਟਾਈਮ ਸਕੂਲ 'ਚ ਨਹੀਂ ਜਿੰਨਾ ਟਾਈਮ ਆਉਣ ਜਾਣ 'ਚ ਉਹਨਾਂ ਦਾ ਖਰਾਬ ਹੁੰਦਾ। ਪਰ ਅਸੀਂ ਨਾਮੀ ਸਕੂਲਾਂ 'ਚ ਪੜ੍ਹਾਉਣੇ ਆ ਤੇ ਇਸ ਲਈ ਭੇਜਾਂਗੇ। ਪਰ ਕੀ ਅਸੀਂ ਮੋੜ ਕੇ ਕਦੇ ਚੈੱਕ ਕਰਦੇ ਹਾਂ ਕਿ ਜਿਹੜੀਆਂ ਬੱਸਾਂ 'ਚ ਉਹ ਆ ਰਹੇ ਨੇ, ਉਹ ਬੱਸਾਂ ਦੇ ਨਿਯਮ ਪੂਰੇ ਹੈਗੇ? ਕਿ ਉਹ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਦੇ ਨੇ? ਕਿ ਬੱਚਿਆਂ ਦੇ ਬੈਠਣ ਦੇ ਲਈ ਬੱਸ ਦੇ ਵਿੱਚ ਸਹੀ ਪ੍ਰਬੰਧ ਹੈ? ਉਹਨਾਂ ਦੀਆਂ ਖਿੜਕੀਆਂ, ਉਹਨਾਂ ਦਾ ਜਿਹੜੇ ਹੈਲਪਰ ਨੇ ਉਹ ਸਹੀ ਹੈ? ਡਰਾਈਵਰ ਕੁਝ ਨਸ਼ਾ ਪੱਤਾ ਤਾਂ ਨਹੀਂ ਕਰਦਾ? ਫਸਟ ਏਡ ਬਾਕਸ ਹੈ? ਲਾਈਟਾਂ ਸਹੀ ਨੇ? ਬੈਲਟਾਂ ਲੱਗਦੀਆਂ ਨੇ? ਜੋ ਕੁਝ ਵੀ ਨਿਯਮ ਬਣੇ ਨੇ, ਕੀ ਉਹ ਨਿਯਮਾਂ ਦਾ ਪਾਲਣ ਸਕੂਲ ਬੱਸਾਂ ਕਰਦੀਆਂ ਨੇ?
ਕਈ ਤਾਂ ਪਤਾ ਨਹੀਂ ਕਿੰਨੇ ਕਿੰਨੇ ਸਾਲ ਪੁਰਾਣੀਆਂ ਹੁੰਦੀਆਂ ਨੇ, ਐਂ ਚੱਲੀ ਜਾਂਦੀਆਂ ਨੇ, ਸੈਟਿੰਗਾਂ ਹੁੰਦੀਆਂ ਨੇ, ਸਾਰਾ ਕੁਝ। ਰਾਜਨੀਤਿਕ ਧਿਰਾਂ ਦਾ, ਵੱਡੇ ਕਾਰੋਬਾਰੀਆਂ ਦੇ ਸਕੂਲ ਹੁੰਦੇ ਨੇ, ਕੋਈ ਉਹਨਾਂ ਦੀਆਂ ਬੱਸਾਂ ਕੰਨੀ ਦੇਖਦਾ ਵੀ ਨਹੀਂ। ਤੇ ਫਿਰ ਭੋਗਦਾ ਕੌਣ ਆ ਉਹਦਾ ਨਤੀਜਾ? ਰਿਪੋਰਟ ਦੱਸਦੀ ਹੈ। ਹਾਲ ਹੀ 'ਚ ਚੈਕਿੰਗ ਹੋਈ ਪੰਜਾਬ ਦੇ ਵਿੱਚ ਬੱਸਾਂ ਦੀ। ਚੈਕਿੰਗ ਦੇ ਦੌਰਾਨ 900 ਦੇ ਕਰੀਬ ਬੱਸਾਂ ਚੈੱਕ ਕੀਤੀਆਂ। 899 ਬੱਸਾਂ ਦੀ ਚੈਕਿੰਗ ਹੋਈ, ਉਹ 'ਚੋਂ 276 ਸਕੂਲੀ ਵਾਹਨ, ਉਹ 'ਚ ਛੋਟੀ ਮਿੰਨੀ ਬੱਸ ਵੀ ਹੋ ਸਕਦੀ ਹੈ, ਹੈ ਨਾ, ਉਹ ਕੈਬ ਜਿਹੀ ਵਰਗੀਆਂ ਬੱਸਾਂ ਜਿਹੀਆਂ ਵੀ ਹੁੰਦੀਆਂ ਛੋਟੀ ਛੋਟੀਆਂ, ਉਹ ਵੀ ਹੋ ਸਕਦੀਆਂ। 899 ਸਕੂਲ ਵਾਹਨਾਂ ਦੀ ਚੈਕਿੰਗ ਹੋਈ, 276 ਸਕੂਲ ਵਾਹਨਾਂ ਦੇ ਵਿੱਚ ਬੇਅੰਤ ਖਾਮੀਆਂ ਮਿਲੀਆਂ। ਤੇ ਫਾਜ਼ਿਲਕਾ ਜ਼ਿਲ੍ਹਾ ਇਹਦੇ ਵਿੱਚ ਸਭ ਤੋਂ ਮੂਹਰੇ ਆਇਆ ਜੀ, ਚਲਾਨ ਸਭ ਤੋਂ ਵੱਧ ਕਹਿੰਦੇ 50 ਉੱਥੇ ਕੱਟ ਹੋਏ। ਠੀਕ ਹੈ, ਵਿਭਾਗੀ ਤੌਰ ਤੇ ਚਲਾਨ ਕੱਟ ਕੇ ਜ਼ਿੰਮੇਵਾਰੀ ਖਤਮ ਹੋ ਗਈ ਤੇ ਅਗਲਿਆਂ ਨੇ ਵੀ ਚਲਾਨ ਭਰ ਕੇ ਜ਼ਿੰਮੇਵਾਰੀ ਭੁਗਤਾ ਦੇਣੀ ਆ, ਪਰ ਜਨਾਬ ਸਕੂਲ ਨੂੰ, ਬੱਸਾਂ ਵਾਲੀਆਂ ਠੇਕੇ ਵਾਲੀਆਂ ਕੰਪਨੀਆਂ ਨੂੰ, ਪ੍ਰਸ਼ਾਸਨ ਨੂੰ ਤੇ ਮਾਪਿਆਂ ਨੂੰ ਜਾਗਣ ਦੀ ਲੋੜ ਹੈ। ਆਪਣੀ ਆਪਣੀ ਜ਼ਿੰਮੇਵਾਰੀ, ਆਪਣਾ ਆਪਣਾ ਰੋਲ, ਆਪਣਾ ਆਪਣਾ ਫਿਕਰ ਨਿਭਾਉਣ ਦੀ ਲੋੜ ਹੈ। ਜੇ ਫੀਸਾਂ ਲੈਂਦੇ ਹੋ ਇੰਨੀਆਂ ਮੋਟੀਆਂ, ਬੱਸਾਂ ਦਾ ਭਾੜਾ ਲੈਂਦੇ ਹੋ ਇੰਨਾ ਜ਼ਿਆਦਾ, ਤਾਂ ਫਿਰ ਇਹ ਜ਼ਿੰਮੇਵਾਰੀ ਕਿਹਨੇ ਪੂਰੀ ਕਰਨੀ ਹੈ ਜਨਾਬ? ਪੰਜਾਬ 'ਚ ਕਈ ਜਗ੍ਹਾ ਬੱਸਾਂ 'ਚ ਸਫ਼ਰ ਕਰਨ ਵਾਲੇ ਬੱਚੇ ਸੇਫ ਨਹੀਂ। ਇਹ ਖੁਲਾਸਾ ਸਤੰਬਰ ਵਿੱਚ ਸਕੂਲ ਵਾਹਨਾਂ ਦੀ ਚੈਕਿੰਗ ਦੇ ਦੌਰਾਨ ਸਾਹਮਣੇ ਆਇਆ। ਸੇਫ ਵਾਹਨ ਸਕੂਲ ਪਾਲਿਸੀ ਦੇ ਤਹਿਤ ਸਤੰਬਰ ਵਿੱਚ 899 ਸਕੂਲ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਹਨਾਂ 'ਚ 276 ਵਾਹਨਾਂ 'ਚ ਖਾਮੀਆਂ ਪਾਈਆਂ ਗਈਆਂ। ਕਈ ਓਵਰਲੋਡ ਮਿਲੀਆਂ, ਕਈਆਂ 'ਚ ਫਸਟ ਏਡ ਬਾਕਸ ਤੱਕ ਨਹੀਂ ਮਿਲਿਆ, ਕਈਆਂ 'ਚ ਫਾਇਰ ਸਿਸਟਮ ਨਹੀਂ ਸੀਗਾ, ਜਦੋਂ ਕਿ ਕਈ ਵਾਹਨਾਂ 'ਚ ਤਾਂ ਫੂਡ ਸਪੀਡ ਗਵਰਨਰ ਜਿਹੜੇ ਉਹ ਮਤਲਬ ਕਿ ਸਪੀਡ ਸਪੂਡ ਦੀ ਲਈ ਲੱਗਿਆ ਹੁੰਦਾ, ਉਹ ਜੈਮਰ ਜੁਮਰ ਜੇ ਉਹ ਸਿਸਟਮ ਨਹੀਂ ਸੀਗਾ, ਹੈ ਨਾ। ਤੇ ਇਸ ਲਈ ਕਹਿੰਦੇ ਕਿ ਇਹਨਾਂ ਦੇ ਚਲਾਨ ਕੱਟੇ ਗਏ। ਅਗਸਤ ਦੇ ਵਿੱਚ ਸਕੂਲਾਂ ਦੇ ਵਿੱਚ 77 ਸਕੂਲਾਂ ਦੇ ਵਾਹਨ ਚੈੱਕ ਕੀਤੇ, ਚਲਾਨ 285 ਹੋਏ। ਸਤੰਬਰ ਦੇ ਵਿੱਚ 110 ਸਕੂਲਾਂ ਦੇ ਵਾਹਨ ਚੈੱਕ ਹੋਏ, 276 ਚਲਾਨ ਹੋਏ। ਕਹਿੰਦੇ ਜੀ ਸਭ ਤੋਂ ਵੱਧ ਫਾਜ਼ਿਲਕਾ ਦੇ ਪੰਜ ਸਕੂਲ ਚੈੱਕ ਕੀਤੇ, 50 ਦੇ ਚਲਾਨ ਹੋਏ। ਗੁਰਦਾਸਪੁਰ ਦੇ 12 ਸਕੂਲ ਚੈੱਕ ਕੀਤੇ, 38 ਦੇ ਚਲਾਨ ਹੋਏ। ਮਲੇਰਕੋਟਲਾ 'ਚ 11 ਚੈੱਕ ਕੀਤੇ, 32 ਦੇ ਚਲਾਨ ਹੋਏ। ਪਠਾਨਕੋਟ ਪੰਜ ਸਕੂਲ ਚੈੱਕ ਕੀਤੇ, 32 ਦੇ ਚਲਾਨ ਹੋਏ। ਬਰਨਾਲਾ 'ਚ 24 ਦੇ ਚਲਾਨ ਨੇ, ਫਰੀਦਕੋਟ ਦੇ ਵਿੱਚ 17 ਦੇ ਚਲਾਨ ਨੇ, ਤਰਨਤਾਰਨ ਦੇ ਵਿੱਚ 16 ਦੇ ਨੇ, ਮਾਨਸਾ 'ਚ 12 ਵਾਹਨਾਂ ਦੇ ਚਲਾਨ ਨੇ, ਬਠਿੰਡਾ 'ਚ 11 ਦੇ ਨੇ, ਹੈ ਨਾ। ਇਸੇ ਤਰ੍ਹਾਂ ਸ੍ਰੀ ਮੁਕਤਸਰ ਸਾਹਿਬ 'ਚ 10 ਦੇ ਨੇ, ਹੁਸ਼ਿਆਰਪੁਰ, ਸੰਗਰੂਰ, ਕਪੂਰਥਲਾ ਇੱਥੇ ਅੱਠ-ਅੱਠ ਵਾਹਨਾਂ ਦੇ ਚਲਾਨ ਹੋਏ ਨੇ। ਨਵਾਂ ਸ਼ਹਿਰ ਪੰਜ ਹੈ, ਜਲੰਧਰ ਚਾਰ ਹੈ, ਮੋਗਾ ਤਿੰਨ ਸਕੂਲਾਂ ਦੇ ਵਾਹਨਾਂ ਦੇ ਚਲਾਨ ਹੋਏ ਨੇ, ਤਿੰਨ ਵਾਹਨਾਂ ਦੇ, ਮਤਲਬ ਸਕੂਲੀ ਵਾਹਨਾਂ ਦੇ ਚਲਾਨ ਹੋਏ ਨੇ। ਸਵਾਲ ਇਹ ਹੈ ਜੀ ਕਿ ਚਲਾਨ ਕੱਟ ਤੇ, ਸਕੂਲ ਨੇ ਚਲਾਨ ਭਰਤੇ, ਪਰ ਮਾਪਿਆਂ ਦੀ ਜ਼ਿੰਮੇਵਾਰੀ ਵੱਡੀ ਬਣਦੀ ਹੈ ਕਿ ਜਿਹ 'ਚ ਸਾਡਾ ਬੱਚਾ ਜਾ ਰਿਹਾ ਹੈ ਉਹ ਵਾਹਨ ਸੇਫ ਹੈ, ਉਹਨਾਂ ਦਾ ਡਰਾਈਵਰ ਨਿਯਮ ਦੇ ਪਾਲਣ ਕਰਦਾ ਹੈ, ਬੱਚਿਆਂ ਨੂੰ ਬੈਠਣ ਦੇ ਲਈ ਪੂਰਾ ਪ੍ਰਬੰਧ ਹੈ? ਫੀਸ ਲੈਣਾ ਸਮੇਂ ਸਿਰ, ਉਹਦਾ ਨੋਟੀਫਿਕੇਸ਼ਨ ਭੇਜਣਾ ਹੀ ਜ਼ਿੰਮੇਵਾਰੀ ਨਹੀਂ, ਸਕੂਲ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਤੈਅ ਹੋਣਾ ਚਾਹੀਦਾ। ਇਹਦੇ ਉੱਤੇ ਸਖਤੀ ਨਾਲ ਨਿਯਮ ਲਾਗੂ ਕਰਨ ਦੀ ਲੋੜ ਹੈ। ਤੁਹਾਡੀ ਦੌਲਤ ਹੈ, ਜ਼ਿੰਦਗੀ ਭਰ ਦੀ ਕਮਾਈ ਹੈ ਬੱਚੇ। ਸੋ ਇਸ ਲਈ ਅੱਜ ਮੈਂ ਇਸ ਹਵਾਲੇ ਨਾਲ ਕੁਝ ਰਿਪੋਰਟਾਂ ਮੈਨੂੰ ਲੱਗਾ ਸਾਂਝੀਆਂ ਹੋਣੀਆਂ ਜ਼ਰੂਰੀ ਨੇ। ਪੁਨਰ ਸੁਰਜੀਤ akalidal ਹੁਣ ਪੂਰੀ ਤਰ੍ਹਾਂ ਮੈਦਾਨ 'ਚ ਨਿੱਤਰ ਆਇਆ। ਪੁਨਰ ਸੁਰਜੀਤ akalidal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਬਕਾਇਦਾ ਤੌਰ ਤੇ ਆਪਣੇ ਜਥੇਬੰਦਕ ਢਾਂਚੇ ਦੇ ਰੂਪ ਦੇ ਵਿੱਚ ਅਹੁਦੇਦਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਬੇਸ਼ੱਕ ਅਜੇ ਰਾਜਨੀਤਿਕ ਮਾਮਲਿਆਂ ਦੀ ਸੂਚੀ ਆਉਣੀ ਬਾਕੀ ਹੈ। ਬੇਸ਼ੱਕ ਮੈਂਬਰਾਂ ਦੇ ਨਾਮ ਪਹਿਲਾਂ ਐਲਾਨੇ ਜਾ ਚੁੱਕੇ ਸੀ, ਅਹੁਦੇਦਾਰਾਂ ਦਾ ਇੰਤਜ਼ਾਰ ਸੀ। ਅਹੁਦੇਦਾਰਾਂ ਦੀ ਸੂਚੀ ਦੇ ਵਿੱਚ ਤੁਹਾਨੂੰ ਉਹ ਚਿਹਰੇ ਨਹੀਂ ਲੱਭਣੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਹਮਣੇ ਖੜ੍ਹਾ ਕੇ ਇਹ ਕਿਹਾ ਗਿਆ ਸੀ ਕਿ ਤੁਸੀਂ ਹੁਣ ਕੌਮ ਦੀ ਇਸ ਸਿਆਸੀ ਪੰਥਕ ਧਿਰ ਦੀ ਅਗਵਾਈ ਕਰਨ ਦੇ ਕਾਬਲ ਨਹੀਂ ਰਹੇ। ਬੇਸ਼ੱਕ ਉਹਨਾਂ ਲੀਡਰਾਂ ਦੇ ਵਿੱਚੋਂ ਕੁਝ ਚਿਹਰੇ, ਜਿਨ੍ਹਾਂ 'ਚ sukhbirbadal ਤੇ ਉਹਨਾਂ ਦੀ ਲੀਡਰਸ਼ਿਪ ਹੈ, ਉਹ ਸਜ਼ਾ ਜਾਬਤਾ ਦੇ ਰੂਪ ਦੇ ਵਿੱਚ ਕਹਿੰਦੇ ਜੀ ਅਸੀਂ ਧਾਰਮਿਕ ਤਨਖਾਹ ਤਾਂ ਪੂਰੀ ਕਰ ਲਈ, ਪਰ ਉਹਨਾਂ ਦੀ ਰਾਜਨੀਤਿਕ ਤਨਖਾਹ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋਏ ਕਿ ਉਹਨਾਂ ਨੇ ਉਹ ਤੋਂ ਕਿਨਾਰਾ ਕੀਤਾ। ਉਹਦੇ ਬਾਵਜੂਦ ਵੀ ਉਹ ਆਪੇ ਆਪਣੀਆਂ ਪ੍ਰਧਾਨਗੀਆਂ ਅਹੁਦੇਦਾਰੀਆਂ ਲੈ ਕੇ ਲੋਕ ਕਚਹਿਰੀ 'ਚ ਨਿੱਤਰੇ ਹੋਏ ਨੇ ਤੇ sukhbirbadal ਹੜ੍ਹਾਂ ਦੇ ਮਾਮਲੇ ਦੇ ਵਿੱਚ ਲੋਕਾਂ 'ਚ ਆਪਣਾ ਰਾਹ ਵੀ ਲੱਭ ਰਹੇ ਨੇ, ਲੋਕਾਂ 'ਚ ਆਪਣਾ ਥਾਂ ਵੀ ਲੱਭ ਰਹੇ ਨੇ ਤੇ ਕਿਤੇ ਨਾ ਕਿਤੇ ਉਹ ਦੁਬਾਰਾ ਆਪਣੀ ਰਾਜਨੀਤਿਕ ਪੈਠ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਦੂਸਰੇ ਪਾਸੇ ਪੁਨਰ ਸੁਰਜੀਤ akalidal ਜਿਹੜਾ ਕਹਿੰਦਾ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਤੁਰੇ ਹਾਂ, ਅਸੀਂ ਉੱਥੋਂ ਅਗਵਾਈ ਲੈ ਕੇ ਤੁਰੇ ਹਾਂ, ਅਸੀਂ ਉਹਨਾਂ ਨਿਯਮਾਂ ਦਾ ਪਾਲਣ ਕਰਕੇ ਇਹ ਢਾਂਚਾ ਤਿਆਰ ਕੀਤਾ ਜਿਹਦੇ ਵਿੱਚੋਂ ਪੁਨਰ ਸੁਰਜੀਤ akalidal ਜਨਮਿਆ। ਵੈਸੇ ਤਾਂ 2 ਦਸੰਬਰ ਦੇ ਹੁਕਮਨਾਮੇ ਸਿੱਧੇ ਸਪਸ਼ਟ ਸੀ ਕਿ ਭਾਈ ਖਿਲਰੇ ਚੁੱਲ੍ਹੇ, ਅੱਡੋ ਅੱਡ ਚੁੱਲ੍ਹੇ ਸਮੇਟ ਕੇ ਇੱਕ ਚੁੱਲ੍ਹਾ ਬਣਾਓ, ਇੱਕ ਪੰਥਕ ਧਿਰ, ਇੱਕ ਪੰਜਾਬ ਦੀ ਖੇਤਰੀ ਪਾਰਟੀ ਦੇ ਰੂਪ 'ਚ ਸ਼੍ਰੋਮਣੀ akalidal ਜਨਮ ਲਵੇ। ਪਰ ਪੂਰਨ ਰੂਪ ਦੇ ਵਿੱਚ ਹੁਣ ਦੋ akalidal ਸਾਹਮਣੇ ਆ ਗਏ, sukhbirbadal ਵਾਲਾ ਮੁੜ ਕੇ ਤੇ ਪੁਨਰ ਸੁਰਜੀਤ ਨਵੇਂ ਰੂਪ 'ਚ। ਸੋ ਜਦੋਂ ਗਿਆਨੀ ਹਰਪ੍ਰੀਤ ਸਿੰਘ ਫਿਰ ਉਹਦੇ ਪ੍ਰਧਾਨ ਬਣ ਕੇ ਆਏ, ਬੀਬੀ ਸਤਵੰਤ ਕੌਰ ਨੂੰ ਪੰਥਕ ਕੌਂਸਲ ਦੇ ਚੇਅਰਪਰਸਨ ਲਾਇਆ ਗਿਆ, ਤੇ ਤਦ ਕਈਆਂ ਨੇ ਸਵਾਲ ਖੜ੍ਹਾ ਕੀਤਾ ਵੀ ਕਿ ਗਿਆਨੀ ਹਰਪ੍ਰੀਤ ਸਿੰਘ ਇਹ ਤਾਂ ਧਾਰਮਿਕ ਸ਼ਖਸੀਅਤ ਹੈ ਜੀ, ਇਹ ਤਾਂ ਜੀ ਕਥਾ ਕਰ ਸਕਦੇ ਆ ਜੀ, ਕੀਰਤਨ ਕਰ ਸਕਦੇ ਆ ਜੀ, ਪਾਠ ਕਰ ਸਕਦੇ ਆ ਜੀ, ਇਹ ਤਾਂ ਵਿਚਾਰਾਂ ਕਰ ਸਕਦੇ ਜੀ, ਰਾਜਨੀਤੀ ਥੋੜ੍ਹਾ ਹੀ ਕਰ ਲੈਣਗੇ। ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੇ ਦਸਤਖਤਾਂ ਹੇਠ ਇਹ ਅਹੁਦੇਦਾਰਾਂ ਦੀ ਸੂਚੀ ਜਾਰੀ ਕੀਤੀ ਤਾਂ ਉਹਨਾਂ ਵਾਲੀ ਧਿਰ ਨੂੰ ਵੀ ਤੇ ਸਾਹਮਣੇ ਬਾਦਲਾਂ ਵਾਲੀ ਧਿਰ ਨੂੰ ਵੀ ਸੁਨੇਹਾ ਮਿਲ ਗਿਆ ਕਿ ਭਾਈ ਰਾਜਨੀਤੀ ਦੇ ਵੀ ਮਾਹਰ ਨੇ ਗਿਆਨੀ ਹਰਪ੍ਰੀਤ ਸਿੰਘ। ਪਤਾ ਨਹੀਂ ਆਉਂਦੇ ਸਮੇਂ 'ਚ ਕੀ ਹੋਣਾ, ਪਰ ਅਗਲੇ ਸੁਨੇਹਾ ਦੇ ਰਹੇ ਨੇ। ਜਿਹੜੇ ਪੁਰਾਣੇ ਖੁੰਡ ਸੀ, ਜਿਹੜੇ ਕਹਿੰਦੇ ਸੀ ਸਾਤੋਂ ਬਿਨਾਂ ਸਿਆਸਤ ਨਹੀਂ ਚੱਲਦੀ, ਸੁਧਾਰ ਲਹਿਰ ਵੀ ਅਸੀਂ ਬਣਾਈ, ਪੁਨਰ ਸੁਰਜੀਤ akalidal ਵੀ ਅਸੀਂ ਬਣਾਇਆ, ਉਹਨਾਂ ਚੋਂ ਮੈਂ ਨਾਮ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਇਸ ਸੂਚੀ ਮੈਨੂੰ ਲੱਭਿਆ ਨਹੀਂ।
ਨਾ ਚੰਦੂ ਮਾਜਰੇ ਦਾ ਨਾਮ ਹੈ, ਨਾ ਰੱਖੜੇ ਦਾ ਨਾਮ ਹੈ, ਨਾ ਬੀਬੀ ਜਗੀਰ ਕੌਰ ਦਾ ਨਾਮ ਹੈ। ਹਾਂ, ਪੰਜ ਮੈਂਬਰੀ ਕਮੇਟੀ ਜਿਹੜੀ ਤੁਰੀ ਸੀ ਡੈਲੀਗੇਟ ਬਣਾਉਣ, ਉਹ ਸਾਰੀ ਐਡਜਸਟ ਹੋ ਗਈ। ਬੀਬੀ ਸਤਵੰਤ ਕੌਰ ਹੋਰੀ ਪਹਿਲਾਂ ਹੀ ਪੰਥਕ ਕੌਂਸਲ ਦੇ ਚੇਅਰਪਰਸਨ ਵਜੋਂ ਐਡਜਸਟ ਹੋ ਗਏ। ਚਾਰ ਬਚੇ ਸੀ, ਚਾਰੇ ਨਾਂ ਇੱਧਰ ਹੈਗੇ ਨੇ, ਉਹ ਨਾਂ ਅਹੁਦੇਦਾਰਾਂ 'ਚ ਫਿੱਟ ਨੇ। ਇਹਦੇ ਨਾਲ ਨਾਲ ਇੱਕ ਦੋ ਲੀਡਰ ਆਪਣੇ ਮੁੰਡੇ ਮਾਂਡੇ ਜ਼ਰੂਰ ਫਿੱਟ ਕਰ ਗਏ ਜਾਂ ਜਵਾਈ ਜਵੂਈ। ਲਓ ਜੀ, ਪਹਿਲਾਂ ਮੈਨੂੰ ਲੱਗਦਾ ਆਪਾਂ ਨੂੰ ਸੂਚੀ ਦੇ ਉੱਤੇ ਗੌਰ ਕਰ ਲੈਣਾ ਚਾਹੀਦਾ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਾਰੀ ਕੀਤੀ ਆ। ਸ਼੍ਰੋਮਣੀ akalidal ਪੁਨਰ ਸੁਰਜੀਤ ਦੇ ਹੇਠ ਲਿਖੇ ਅਹੁਦੇਦਾਰ ਨਿਯੁਕਤ ਕੀਤੇ ਜਾਂਦੇ ਹਨ। ਸਰਪ੍ਰਸਤ, ਚਾਰ ਸਰਪ੍ਰਸਤ ਬਣਾਏ ਨੇ: ਬਾਬਾ ਸਰਬਜੋਤ ਸਿੰਘ ਬੇਦੀ ਜੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜਾ, ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜੀ ਸਾਬਕਾ ਜਥੇਦਾਰ ਰਹੇ ਨੇ, ਸਰਦਾਰ ਰਵਿੰਦਰ ਸਿੰਘ ਜੀ। ਰਵਿੰਦਰ ਸਿੰਘ ਨਿਰੋਲ ਰਾਜਨੀਤਿਕ ਚਿਹਰਾ, ਪਰ ਬਾਕੀ ਸਾਰੇ ਚਿਹਰੇ ਧਾਰਮਿਕ ਨੇ, ਜਿਨ੍ਹਾਂ 'ਚ ਗਿਆਨੀ ਪ੍ਰੋਫੈਸਰ ਮਨਜੀਤ ਸਿੰਘ ਸਾਬਕਾ ਜਥੇਦਾਰ ਸਾਹਿਬ ਤਾਂ ਬਿਲਕੁਲ ਧਾਰਮਿਕ ਵਿਧਾ ਚੋਂ ਆਉਂਦੇ ਨੇ, ਪਰ ਰਾਜਨੀਤਿਕ ਧਿਰਾਂ ਦੇ ਬਹੁਤ ਨੇੜੇ ਤੇੜੇ ਤੁਰਦੇ ਰਹੇ ਨੇ ਪੈਰਲਲ। ਕਦੇ ਬਾਦਲਾਂ ਦੀ ਨੇੜਤਾ ਰਹੀ ਹੈ, ਉਹਨਾਂ ਕਰਕੇ ਜਥੇਦਾਰੀ ਬਚਦੀ ਰਹੀ ਹੈ। ਕਦੇ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦੀ ਗੱਡੀ 'ਚ ਬੈਠਣ ਕਰਕੇ ਜਥੇਦਾਰੀ ਚਲੀ ਵੀ ਗਈ ਹੈ। ਸੋ ਪਰ ਫਿਰ ਵੀ ਇਹ ਧਾਰਮਿਕ ਸ਼ਖਸੀਅਤ 'ਚੋਂ ਆਉਂਦੇ ਨੇ। ਬਾਬਾ ਬੇਦੀ ਜੀ, ਬਾਬਾ ਰਾਮਪੁਰ ਖੇੜਾ ਵਾਲੇ, ਇਹ ਵੀ ਧਾਰਮਿਕ ਖੇਤਰ ਤੋਂ ਆਉਂਦੇ ਨੇ, ਪਰ ਰਾਜਨੀਤਿਕ ਤੌਰ ਦੇ ਉੱਤੇ, ਪੰਥਕ ਰਾਜਨੀਤਿਕ ਤੌਰ ਦੇ ਉੱਤੇ ਇਹਨਾਂ ਦੀ ਸੂਝ-ਬੂਝ ਹਮੇਸ਼ਾ ਕੰਮ ਆਉਂਦੀ ਰਹੀ ਹੈ ਪੰਜਾਬ ਦੇ। ਇਹ ਤੋਂ ਬਾਅਦ ਆ ਗਈ ਗੱਲ ਜੀ ਸੀਨੀਅਰ ਮੀਤ ਪ੍ਰਧਾਨ। ਅੱਠ ਸੀਨੀਅਰ ਮੀਤ ਪ੍ਰਧਾਨ ਐਲਾਨੇ ਨੇ, ਜਿਨ੍ਹਾਂ 'ਚ ਮਨਪ੍ਰੀਤ ਇਆਲੀ ਦਾ ਨੰਬਰ ਚੌਥਾ ਹੈ। ਕਿਸੇ ਸਮੇਂ ਲੱਗ ਰਿਹਾ ਸੀ ਲੋਕਾਂ ਨੂੰ ਕਿ ਜੇ ਪ੍ਰਧਾਨ ਜੀ ਗਿਆਨੀ ਹਰਪ੍ਰੀਤ ਸਿੰਘ ਬਣ ਗਏ ਨੇ ਤੇ ਉਹਨਾਂ ਨੇ ਤਾਂ ਚੋਣ ਨਹੀਂ ਲੜਨੀ, ਤੇ ਫਿਰ ਚੋਣ ਵਾਲਾ ਚਿਹਰਾ ਕੌਣ ਹੋਊਗਾ, ਬਾਦਲਾਂ ਨੂੰ ਚੈਲੰਜ ਦੇਣ ਵਾਲਾ ਚਿਹਰਾ ਕੌਣ ਹੋਊਗਾ? ਕਈ ਮਨਪ੍ਰੀਤ ਸਿੰਘ ਇਆਲੀ ਦੇ ਵਿੱਚੋਂ ਚਿਹਰਾ ਲੱਭ ਰਹੇ ਸੀ, ਪਰ ਸੀਨੀਅਰ ਮੀਤ ਪ੍ਰਧਾਨ ਦੇ ਸੂਚੀ ਦੇ ਵਿੱਚ ਚੌਥੇ ਨੰਬਰ ਤੇ ਰੱਖ ਕੇ ਕੀ ਉਹਨਾਂ ਨੂੰ ਵੀ ਕੋਈ ਸੁਨੇਹਾ ਦਿੱਤਾ ਪਾਰਟੀ ਨੇ, ਜਾਂ ਇਹ ਇੱਕ ਡੂੰਘੀ ਤੇ ਗਹਿਰੀ ਰਾਜਨੀਤੀ ਹੈ ਕਿ ਹਾਂ ਇੱਥੇ ਕੁ ਰੱਖੋ ਤਾਂ ਕਿ ਕਿਸੇ ਨੂੰ ਸ਼ੰਕੇ ਸ਼ੁਬੇ ਨਾ ਹੋਵੇ, ਬਾਅਦ ਚੋਂ ਅੱਗੇ ਵਧਾਉਣਾ, ਇਹ ਤਾਂ ਉਹ ਜਾਣਨ। ਗੋਬਿੰਦ ਸਿੰਘ ਲੌਂਗੋਵਾਲ, ਸੁੱਚਾ ਸਿੰਘ ਛੋਟੇਪੁਰ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਫਿਰ ਮਨਪ੍ਰੀਤ ਸਿੰਘ ਇਆਲੀ, ਗਗਨਦੀਪ ਸਿੰਘ ਬਰਨਾਲਾ, ਇਕਬਾਲ ਸਿੰਘ ਝੂੰਦਾ, ਸੁਰਿੰਦਰ ਸਿੰਘ ਭੁੱਲੇਰਾਠਾਂ ਤੇ ਭਾਈ ਮਨਜੀਤ ਸਿੰਘ। ਇਹ ਅੱਠ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਵਜੋਂ ਤਾਇਨਾਤ ਕੀਤੇ ਗਏ ਨੇ। ਸਭ ਤੋਂ ਜਿਹੜਾ ਤਕੜਾ ਅਹੁਦਾ ਹੁੰਦਾ ਪ੍ਰਧਾਨ ਤੋਂ ਬਾਅਦ, ਤਾਕਤਵਰ ਅਹੁਦਾ ਹੁੰਦਾ ਹੈ, ਜਿਹਨੇ ਸਾਰਾ ਸੰਗਠਨ ਲਗਭਗ ਚਲਾਉਣਾ ਹੁੰਦਾ ਹੈ, ਉਹ ਹੁੰਦਾ ਹੈ ਸਕੱਤਰ ਜਨਰਲ। ਸਕੱਤਰ ਜਨਰਲ ਦੇ ਅਹੁਦੇ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲਿਆਂਦਾ ਗਿਆ ਤੇ ਖਜ਼ਾਨੇ ਦੀਆਂ ਚਾਬੀਆਂ ਪਰਮਿੰਦਰ ਸਿੰਘ ਢੀਂਡਸਾ ਨੂੰ ਦਿੱਤੀਆਂ ਗਈਆਂ, ਜਦੋਂ ਕਿ ਮੀਤ ਪ੍ਰਧਾਨ ਦੇ ਵਿੱਚ ਸੰਤਾ ਸਿੰਘ ਉਮੈਦਪੁਰ, ਸਰਵਣ ਸਿੰਘ ਫਿਲੌਰ, ਸਰਬਜੀਤ ਸਿੰਘ ਡੂਮਵਾਲੀ, ਮਹਿੰਦਰ ਸਿੰਘ ਹੁਸੈਨਪੁਰ, ਜਰਨੈਲ ਸਿੰਘ ਕਰਤਾਰਪੁਰ, ਪਰਮਜੀਤ ਕੌਰ ਗੁਲਸ਼ਨ, ਮਹਿੰਦਰਪਾਲ ਸਿੰਘ ਬਨਾਕਾ। ਇਹ ਤੋਂ ਇਲਾਵਾ ਜਨਰਲ ਸਕੱਤਰਾਂ ਦੇ ਵਿੱਚ ਬੀਬੀ ਕਿਰਨਜੋਤ ਕੌਰ ਦਾ ਵੀ ਨਾਮ ਹੈਗਾ, ਇਹਦੇ ਵਿੱਚ ਯੁਵਰਾਜ ਸਿੰਘ ਦਾ ਵੀ ਨਾਮ ਹੈਗਾ, ਇਹਦੇ ਵਿੱਚ ਹਰਿੰਦਰਪਾਲ ਸਿੰਘ ਸਨੌਰ ਦਾ ਵੀ ਨਾਮ ਹੈਗਾ। ਹਰਿੰਦਰਪਾਲ ਸਿੰਘ ਸਨੌਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਮੁੰਡਾ, ਸਨੌਰ ਲਾਇਆ, ਚੰਦੂਮਾਜਰਾ ਨਹੀਂ ਲਾਇਆ। ਯੁਵਰਾਜ ਸਿੰਘ ਬੀਬੀ ਜਗੀਰ ਕੌਰ ਦਾ ਜਵਾਈ। ਇਸ ਤਰ੍ਹਾਂ ਹੀ ਜਥੇਬੰਦਕ ਸਕੱਤਰ ਐਲਾਨੇ ਨੇ ਜੀ 6, ਵਪਾਰਕ ਵਿੰਗ 'ਚ 2 ਐਲਾਨੇ ਨੇ, 37 ਅਹੁਦੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਐਲਾਨ ਦਿੱਤੇ ਨੇ ਤੇ ਇੰਜ 38 ਮੈਂਬਰੀ ਪ੍ਰਧਾਨ ਸਣੇ ਇਹ ਅਹੁਦੇਦਾਰਾਂ ਦੀ ਸੂਚੀ ਹੋ ਗਈ ਹੈ। ਹੁਣ ਢਾਂਚਾ ਪੂਰਾ, ਹੁਣ ਸਿਆਸਤ ਖੁੱਲ੍ਹ ਕੇ ਦੇਖਣ ਵਾਲੀ ਹੋਏਗੀ ਕਿ ਕੌਣ ਕਿਵੇਂ ਤਰਨਤਾਰਨ ਦੀ ਜਿਮਨੀ ਚੋਣ ਤੋਂ ਲੈ ਕੇ ਪੰਜਾਬ ਦੇ ਮੁੱਦਿਆਂ ਤੱਕ ਪੁਨਰ ਸੁਰਜੀਤ akalidal ਬਾਦਲ ਧਿਰ ਲਈ ਕਿਵੇਂ ਚੁਣੌਤੀ ਬਣਦਾ ਤੇ ਪੰਜਾਬ ਦੇ ਸਿਆਸੀ ਮੁੱਦਿਆਂ ਦੇ ਆਧਾਰ ਦੇ ਉੱਤੇ ਸੱਤਾਧਾਰੀ ਧਿਰ ਲਈ ਕਿਹੜੀ ਚੁਣੌਤੀ ਖੜ੍ਹੀ ਕਰਦਾ, ਦਿੱਲੀ ਨੂੰ ਕਿਹੜੇ ਸਵਾਲ ਪਾਉਂਦਾ ਕਿ ਦਿੱਲੀ ਦੀ ਕਿਸੇ ਧਿਰ ਨਾਲ ਛੇਤੀ ਗੱਠਜੋੜ ਕਰ ਲੈਂਦਾ, ਇਹਦੇ ਉੱਤੇ ਵੀ ਨਜ਼ਰ ਰਹੇਗੀ। ਬਹੁਤ ਬਹੁਤ ਸ਼ੁਕਰੀਆ।